ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਤਾਜ਼ੀਆਂ ਸੂਈਆਂ ਨੇ, ਤਿੰਨ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਆਓ ਪੁੱਛ ਲੈਣੇ ਆਪਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ।
ਨੇੜੇ ਪਿੰਡ ਬਈ?
ਨੇੜੇ ਆਪਣੇ ਰਹਿ ਗਿਆ ਜੀ, ਇਧਰੋਂ ਭਦੌੜ ਰਹਿ ਗਿਆ, ਇਧਰੋਂ ਭਗਤਾ ਰਹਿ ਗਿਆ ਜੀ, ਇਧਰੋਂ ਭਾਈ ਰੂਪ।
ਮੋਬਾਈਲ ਨੰਬਰ ਬੋਲ ਦਿਓ।
77473 ਜੀ 17317।
ਠੀਕ ਆ ਬਾਈ, ਇਧਰੋਂ ਸ਼ੁਰੂ ਕਰਦੇ ਆਂ ਬਈ। ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਵੱਛੀ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਬਾਈ?
ਇਹ ਮੰਨ ਕੇ ਚੱਲੋ ਜੀ ਸੁਬਾਹ ਸੂਈ ਹੈ ਜੀ, ਮੰਨ ਕੇ ਚੱਲੋ ਇਹ 5:30 5:45 ਜੀ।
ਸੁਬਾਹ। ਠੀਕ ਆ ਬਾਈ।
ਹਾਂਜੀ।
ਬੱਚਾ ਕੀ ਦੇਤਾ?
ਵੱਛੀ ਦਿੱਤੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂ ਜੀ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਖੈਰ ਵਹਿੜ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਕਮਾਲ ਦਾ, ਕੱਲਾ ਕੱਲਾ ਥਣ। ਚਵਾਈ ਚੁਈ ਕਿਵੇਂ?
ਚਵਾਈ ਬਹੁਤ ਚੰਗੀ ਡਾਕਟਰ ਸਾਹਿਬ, ਠੰਡੀ ਨਿਕਲੀ ਹੈ ਜੀ।
ਠੀਕ ਆ ਬਾਈ।
ਹਾਂ, ਮਾੜੀ ਮੋਟੀ ਤੁਹਾਨੂੰ ਪਤਾ ਪਹਿਲਾਂ ਨਾਲ ਕਰਦੀ ਆ।
ਅਡਰ ਬੜਾ ਕਮਾਲ ਆ ਹਨਾ।
ਹਾਂ ਹਾਂ, ਬਾਹਲਾ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਲੈ, ਕਿਆ ਬਾਤ।
ਇਧਰੋਂ ਇਧਰੋਂ ਜਾ।
ਮਿਲਕ ਵੇਨ ਚੈੱਕ ਕਰੋ ਬਈ, ਕਿਆ ਬਾਤ ਆ।
ਪਹਿਲੇ ਪਾਸੇ ਵੀ ਰਹਾਈ ਡਾਕਟਰ, ਬਹੁਤ ਚੰਗੀ ਹੈ ਯਾਰ, ਠੰਡੀ ਠੁੰਡੀ ਤੇ ਬਰੀਕ ਬਹੁਤ ਜ਼ਿਆਦਾ।
ਨਾੜਾਂ ਨੂੜਾਂ ਫੁੱਲ ਚੰਗੇ, ਲੇਵਾ ਕਮਾਲ ਆ ਨਾ, ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰ ਲਿਆ।
ਲੇਵਾ ਤਾਂ ਬਾਹਲਾ ਚੰਗਾ ਬਣਾਇਆ।
ਇਧਰੋਂ ਵੀ ਨਾੜਾਂ ਚੈੱਕ ਕਰ ਲਓ, ਕਿਆ ਬਾਤ ਆ। ਤੇ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਜੇ ਡਾਕਟਰ ਸਾਹਿਬ ਦੀ ਡਾਨਾ ਜੀ ਆ ਪਈ ਹੈ, ਦਿਖਾ ਦਿਓ ਬਾਈ।
ਅੱਛਾ ਇਹਦੀ ਜੇਰ ਠੀਕ ਆ, ਜੇਰ ਆ ਪਈ ਆ ਬਈ, ਓਕੇ ਆ, ਕੰਪਲੀਟ ਆ।
ਜੇਰੀ ਹੈ ਜੀ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬਿਊਟੀ ਬੜੀ ਕਮਾਲ ਦੀ ਆ, ਸੂਈ ਸਵਾਈ।
ਇਹ ਥੋੜਾ ਜਿਹਾ ਬੱਚੇ ਦਾ ਤਾਂ ਕਰਦੀ ਡਾਕਟਰ ਸਾਹਿਬ, ਥੋੜੀ ਤੋਰਨੀ ਪਊ ਆਪਾਂ ਨੂੰ,
ਠੀਕ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਬਈ, ਕਿਉਂ ਤਾਜੀ ਸੂਈ ਆ ਨਾ।
ਵੱਛੀ ਤਾਂ ਜ਼ਿਆਦਾ ਕਰਦੀ ਹੈ ਜੀ ਇਹ।
ਮੁੱਲ ਕੀ ਆ ਵੀਰੇ ਇਹਦਾ ਜਾਇਜ਼?
ਡਾਕਟਰ ਸਾਹਿਬ ਆਪਣੇ ਬਸ ਮੁੱਲ ਦੇਣ ਲੈਣ ਵਾਲੀ ਹੋਣੇ ਆ ਜੀ ਅੱਜ, ਹਰ ਵਾਰ ਕੋਈ ਹੁੰਦੇ, ਅੱਜ ਦੀ ਕੀ ਗੱਲ ਹੈ।
ਸਹੀ ਗੱਲ ਆ ਬਈ।
ਤੇ 48,000 ਦੀ ਦੇ ਦਾਂਗੇ ਡਾਕਟਰ ਸਾਹਿਬ ਆਪਾਂ, ਮਾਨਤਾਨ ਕਰ ਦਾਂਗੇ ਜੀ।
48,000 ਰੁਪਇਆ ਮਾਨਤਾਨ ਹੋ ਜੂ। ਠੀਕ ਆ, ਸਹੀ ਗੱਲ ਆ।
ਕੱਦ ਵਾਲੀ ਵੱਛੀ ਹੈ ਜੀ, ਐ ਨਹੀਂ ਕੋਈ ਛੋਟੀ ਨਹੀਂ।
48,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਆ ਜਾ।
ਚੰਗੀ ਆ ਵਹਿੜ, ਸੁਨੱਖੀ ਆ। ਅਡਰ ਦੇਖੋ, ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ। ਸੂਈ ਸਵਾਈ, ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਚੰਗੀ ਆ ਬਾਈ। ਮੁੱਲ ਜਮਾ ਜਾਇਜ਼ 48,000 ਰੁਪਇਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਵੀਰੇ 2 ਨੰਬਰ, ਇਹ ਵੀ ਸੂਈ ਵੀ ਆ, ਗੱਭਣ।
ਨਹੀਂ, ਇਹ ਗੱਭਣ ਆ ਡਾਕਟਰ ਸਾਹਿਬ। ਹਾਂ, ਇਹ ਦੂਸਰਾ ਸੂਆ ਸੂੰਦੀ ਹੈ ਜੀ।
ਕਿਹੜਾ ਸੂਆ ਸੂੰਦੀ ਆ? ਕਿੰਨੇ ਕਿੰਨੇ ਲੈਂਦੀ ਆ ਇਹ?
ਦਿਨ ਤਾਂ ਮਾਲਕਾਂ ਨੇ ਦੱਸਣ ਦਾ ਤਾਂ ਹਫਤਾ ਪਿਆ ਜੀ ਇਹਦਾ। ਢਿੱਲ ਢੁੱਲ ਬਹੁਤ ਪਈ ਦੇਖੋ, ਥਣ ਲੇਵਾ ਦੇਖੋ ਜੀ, ਲੇਵਾ ਤਾਂ ਬੜਾ ਸੋਹਣਾ ਜੀ, ਇਹ ਤਾਂ ਕੱਚੀ ਕੱਚੀ ਹੈ, ਗੁਲਾਬੀ ਥਣ ਆ ਜੀ।
ਢੁੱਲ ਬਹੁਤ ਪਈ, ਲੇਵਾ ਬਹੁਤ ਸੋਹਣਾ ਤਿਆਰ ਕਰ। ਸਹੀ ਗੱਲ ਆ। ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਠੰਡੀ ਸੀਲ ਭਾਵੇਂ ਐਵੇਂ ਬਹਿ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਜਿਵੇਂ ਮਾਲ ਆਪਣੇ ਜ਼ਿਆਦਾ ਆਪਣੇ ਥਾਂ ਦੀ ਜਗ੍ਹਾ ਦੀ ਤੰਗੀ ਹੈ ਨਾ ਥੋੜੀ ਜਿਹੀ, ਤਾਂ ਕਰਕੇ ਐਂ ਬੈਠੇ ਰਹੋ, ਕੋਈ ਚੱਕਰ ਨਹੀਂ।
ਕਹਿੰਦੀ ਕੁਛ। ਸਹੀ ਆ ਬਾਈ।
ਆਪਾਂ ਪਸ਼ੂ ਠੰਡਾ ਲੈ ਕੇ ਖੁਸ਼ ਹਾਂ।
ਠੀਕ ਆ ਬਾਈ, ਖੋਲ ਦੋ ਬਾਈ, ਤੋਰ ਦੋ। ਅਡਰ ਕਮਾਲ ਦਾ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਇੰਨੀ ਆ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਆਏ ਪੁੱਤ,
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ। ਬਾਕੀ ਤੋਰਾ ਤਾਰਾ ਦਿਖਾਉਂਦੇ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਚੰਗੀ ਆ, ਸਮੀ ਪਲੀ ਆ ਬੈਠ।
ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਆਇਆ।
ਕੀ ਮੁੱਲ ਆ ਭਰਾ ਇਹਦਾ?
ਚਮਕ ਦਮਕ ਵਾਲੀ ਡਾਕਟਰ ਸਾਹਿਬ, ਆਏ ਨਹੀਂ ਕੋਈ ਗੱਲ, ਨਾ ਹੀ ਕੋਈ ਛੋਟੀ ਆ।
ਸਹੀ ਗੱਲ ਆ
ਝੋਲਾ ਬੜਾ ਚੰਗਾ ਤਿਆਰ ਹੋਊ ਜੀ ਇਹ,
ਸਹੀ ਗੱਲ ਆ। ਆਰਡਰ ਕਮਾਲ ਆ, ਠੰਡੀ ਇੰਨੀ ਆ, ਲੈ ਗਲੀ 'ਚ ਖੜੇ ਆ ਬਾਈ, ਮੌਜ ਨਾਲ ਖੜਾ ਲਈ ਬਾਈ ਨੇ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਬੈਠੇ। ਇਹ ਪਤਾ
ਕਿਆ ਬਾਤ ਆ ਬਾਈ, ਓਕੇ ਆ।
ਲਓ ਜੀ।
ਮੁੱਲ ਕੀ ਇਹਦਾ ਜਾਇਜ਼?
ਇਹ ਡਾਕਟਰ ਸਾਹਿਬ 56,000 ਦੀ ਦੇ ਦਿਆਂਗੇ, ਮਾਨਤਾਨ ਹੋ ਜੂ ਬਸ।
ਠੀਕ ਆ।
ਹਾਂ, 56,000 ਦੀ ਦੇ ਦਿਆਂਗੇ ਜੀ, ਆਪਣੇ ਮੁੱਲ ਜਾਇਜ਼ ਹੋਣਗੇ, ਮੈਂ ਤੁਹਾਨੂੰ ਵਾਰੀ ਵਾਰੀ ਕਹੀ ਜਾਂਦਾ।
56, ਸਹੀ ਗੱਲ ਆ ਬਾਈ, 56,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਦੇ ਵਾਕਈ ਜਾਇਜ਼ ਆ ਬਾਈ, ਮਾਨਤਾਨ ਜਿਹੜਾ ਵਿੱਚੋਂ ਹੋ ਜਾਣਾ।
ਲੋਕਾਂ ਵਾਲਾ ਕੰਮ ਨਹੀਂ ਜੀ ਆਪਣਾ, ਐਵੇਂ 60 ਮੰਗੀ ਜਾਓ 70 ਮੰਗੀ ਜਾਓ, ਉਹ ਕੰਮ ਨਹੀਂ ਆਪਣਾ।
ਸਹੀ ਗੱਲ ਆ ਬਾਈ।
ਆਪਣਾ ਤਾਂ ਐ ਹੁੰਦਾ ਵੀ ਜੇ 1000 2000 ਬਣਿਆ ਤੇ ਪਸ਼ੂ ਵਿਕਿਆ ਬਸ। ਆਪਣੀ ਜਗ੍ਹਾ ਹੀ ਤੰਗੀ, ਮੈਂ ਤੁਹਾਨੂੰ ਫੇਰ ਵੀ ਦੱਸਦਾ ਵੀ ਜਗ੍ਹਾ ਹੀ ਤੰਗੀ ਆ।
ਸਹੀ ਗੱਲ ਆ ਬਾਈ।
ਚਲਾ ਕੋਈ ਭੈਣ ਭਰਾ ਸਾਂਭਣ ਵਾਲਾ ਲੈ ਜੂ, ਉਹਨੂੰ ਵੀ ਦੋ ਪੈਸੇ ਦੇ ਜੂ।
ਸਹੀ ਆ ਬਾਈ, ਸਹੀ ਆ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਕੁ ਦਿਨ ਲੈਂਦੀ ਹੈ?
ਇਹ ਪਲੂਣ ਵੱਛੀ ਸੂਈ ਡਾਕਟਰ ਸਾਹਿਬ, ਇਹ ਲਊ ਜੀ 2 ਤੋਂ 3 ਦਿਨ।
2 ਤੋਂ 3 ਦਿਨ।
ਹਾਂ, ਦੁੱਧ ਦੇ ਦੂ ਜੀ 16-17 ਕਿਲੋ ਖੁੱਲਾ।
ਕੀ ਰਿਕਾਰਡ ਆ ਦੁੱਧ ਦਾ ਬਾਈ? 16-17 ਕਿਲੋ। ਥਣ ਬੜਾ ਕਮਾਲ ਦਾ ਲੱਗਿਆ ਹਨਾ।
ਸਫਾਈ ਇੰਨੀ ਜ਼ਿਆਦਾ ਜਿੰਨੀ ਕਹਿ ਦੋ ਜੀ।
ਜਿੰਨੀ ਕਹਿ ਦੋ। ਠੀਕ ਆ।
ਥਣ ਲੱਗਿਆ ਗੁਲਾਬੀ ਬਹੁਤ ਬਹੁਤ ਚੰਗਾ ਜੀ।
ਫੇਸ ਦਿਖਾਉਂਦੇ ਆ, ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ। ਲੇਵੇ ਦੀ ਜਿਹੜੀ ਫਿਟਿੰਗ ਆ ਬਈ ਕਮਾਲ ਦੀ ਆ, ਬਹੁਤ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰਦੀ ਹੁੰਦੀ ਆ।
ਆਇਆ ਪੁੱਤਾ ਜੀ। ਡਾਕਟਰ ਐਂ ਲੱਗਦਾ ਕੋਈ ਵੀ ਬੰਦਾ ਆ ਕੇ ਐਂ ਨਹੀਂ ਕਹਿੰਦਾ ਵੀ ਇਹ ਗੱਭਣ ਆ, ਅਗਲਾ ਕਹਿੰਦਾ ਸੂਈ ਵੀ ਹੈ ਤੇ ਹੈ ਹਜੇ ਗੱਭਣ ਹੈ।
ਸਹੀ ਗੱਲ ਆ ਹਨਾ, ਉਹ ਲੇਵਾ ਬਹੁਤ ਸੋਹਣਾ ਤਿਆਰ ਕਰਿਆ।
ਲੇਵਾ ਇੰਨਾ ਸੋਹਣਾ ਤਿਆਰ ਕਰਦੀ ਆਉਂਦੀ ਹੈ ਜੀ, ਛੱਡ ਦਿਓ ਗੱਲ।
ਸਹੀ ਗੱਲ ਆ, ਕਿਆ ਬਾਤ ਆ ਬਾਈ।
ਨਾ ਚੌੜ ਕਰਦੀ ਆ
ਫੇਸ ਫੂਸ ਬਹੁਤ ਚੰਗਾ ਹਨਾ।
ਬਹੁਤ ਸੋਹਣਾ ਜੀ। ਥਣ ਨੇੜ ਤੇ ਦਿਖਾ ਦਿਓ, ਚੈੱਕ ਕਰਾ ਦਿਓ, ਲੇਵਾ ਦਿਖਾ ਦਿਓ।
ਹਾਂ ਰੋਕ ਲੋ, ਲੈ ਲੇਵਾ ਦੇਖੋ, ਗਿੱਠ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਆ, ਗੁਲਾਬੀ ਉਹਨਾਂ ਹੀ ਮੂਹਰੇ ਆ।
ਓਨਾ ਹੀ ਮਗਰ ਆ ਜੀ, ਓਨਾ ਹੀ ਮੂਹਰੇ ਆ।
ਸਹੀ ਗੱਲ ਆ ਬਾਈ,
ਹਾਂ, ਦਿਨ ਆਪਾਂ ਤਾਂ ਕਹਿੰਦੇ 2-3 ਲੂ, ਐ ਨਹੀਂ ਪਤਾ ਵੱਧ ਘੱਟ ਵੀ ਲੈ ਜੇ ਜੀ।
ਵੱਧ ਘੱਟ ਵੀ ਲੈ ਜੇ ਹਨਾ।
ਹਾਂ ਡਾਕਟਰ ਸਾਹਿਬ, ਇਹ 48,000 ਦੀ ਦੇ ਦਿਆਂਗੇ ਜੀ ਆਪਾਂ।
ਤੇ ਮੁੱਲ ਕੀ ਇਹਦਾ ਜਾਇਜ਼ ਫਿਰ? 48,000 ਰੁਪਇਆ, ਮਾਨਤਾਨ ਹੋ ਜੂ।
ਮਾਨ ਤਾਨ ਕਰ ਦਿਆਂਗੇ ਜੀ।
48,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਆਰਡਰ ਕਮਾਲ ਦਾ ਬਾਈ। ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ ਕਰੂ।
ਕੱਚੀ ਕੱਚੀ ਆ ਜੀ ਹਜੇ ਬਸ। ਖਾਣ ਪੀਣ ਨੂੰ ਤਾਂ ਏਡੀ ਚੰਗੀ ਹੈ ਜੀ, ਛੱਡ ਦੋ ਗੱਲ।
ਜੇ ਅੱਜ ਵੀ ਸੂੰਦੀ ਆ, ਮੈਂ ਕਹਿੰਦਾ ਆਰਡਰ ਕਮਾਲ ਦਾ ਹਨਾ।
ਅੱਜ ਵੀ ਸੂੰਦੀ ਆ ਜੀ, ਅੱਜ ਵੀ ਦੇਖ ਲਓ ਫਿਰ ਕਿੱਥੇ ਟਾਈਟ ਕਰਕੇ ਸੂਣਾ ਬੈਠ ਨੇ ਹੈ।
ਤਿਆਰੀ ਫੁੱਲ ਚੰਗੀ ਆ ਹਨਾ, ਹਲੇ ਦਿਨ ਲੈਂਦੀ ਆ, ਆਰਡਰ ਹੋਰ ਵੀ ਸੋਹਣਾ ਤਿਆਰ।
ਤਿਆਰੀ ਬੜੀ ਚੰਗੀ ਹੈ ਜੀ, ਆਰਡਰ ਬਹੁਤ ਸੋਹਣਾ ਬਣਾਊ ਜੀ, ਦੇਖੋ ਆਰਡਰ ਬਹੁਤ ਸੋਹਣਾ ਜੀ।
ਕਿਆ ਬਾਤ ਆ। ਅੱਗੇ 4 ਨੰਬਰ,
ਇਹ ਵੀ ਪਹਿਲਾ ਸੂਆ ਸੂੰਦੀ ਡਾਕਟਰ ਸਾਹਿਬ, ਇਹ ਥੋੜੇ ਜਿਹੀ ਨਰਮ ਘਰੋਂ ਲਈ ਵੀ ਆ, ਉਹਨਾਂ ਦੀ ਸੰਭਾਈ ਥੋੜੀ ਜਿਹੀ ਘੱਟ ਸੀਗੀ।
ਕਿੰਨੇ ਦਿਨ ਲੈਂਦੀ ਆ? ਠੀਕ ਆ,
ਦਿਨ ਲੈ ਜੂ ਜੀ ਇਹ 10।
10।
ਹਾਂਜੀ, ਇਹ ਤਾਂ ਕੋਈ ਭੈਣ ਭਰਾ ਹੁੰਦਾ ਜੀ, ਕੋਈ ਅਗਲਾ ਕਹਿੰਦਾ ਚੱਲ ਸਾਂਭ ਲਾਂਗੇ।
ਕੱਚੀ ਕੱਚੀ ਆ ਨਾ ਕੱਲੀ ਵੀ। ਸਾਂਭ ਲਾਂਗੇ ਹਨਾ।
ਹਾਂ, ਲੇਵਾ ਲੂਵਾ ਤਾਂ ਇੰਨਾ ਚੰਗਾ, ਦੇਖੋ ਢਿੱਲ ਦੇਖੋ ਕਿੰਨੀ ਹੈ, ਬਹੁਤ ਜ਼ਿਆਦਾ ਢਿੱਲ ਲੈ, ਜਿਵੇਂ ਮਰਜ਼ੀ ਬੈਠੇ ਰਹੋ, ਐ ਨਹੀਂ ਕੋਈ ਗੱਲ।
ਕਿਆ ਬਾਤ ਆ, ਢਿੱਲ ਬਹੁਤ ਪਈ ਆ। ਕਹਿੰਦੀ ਕੁਛ ਨਹੀਂ ਹੈ।
ਥੋੜੀ ਜਿਹੀ ਗਰੀਬ ਘਰੋਂ ਲਈ ਹੈ ਜੀ।
ਸਹੀ ਗੱਲ ਆ। ਖੋਲੀ ਬਈ ਤੋਰੀ।
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵੈੜ, ਸੁਨੱਖੀ ਆ ਬਾਈ, ਕੱਲੀ ਕੱਚੀ ਕੱਚੀ ਆ, ਉਦੋਂ ਨੂੰ ਆਰਡਰ
ਕੱਚੀ ਕੱਚੀ ਆ ਜੀ ਬਸ। ਉਹੋ ਜਿਹਾ ਆਪਣਾ ਮੁੱਲ ਹੋ ਜੂ ਜੀ, ਜਾਇਜ਼ ਹੀ ਹੋਊਗਾ ਮੁੱਲ ਇਹਦਾ। ਨਜਾਇਜ਼ ਨਹੀਂ ਕਰਦੇ ਆਪਾਂ ਕਿਸੇ ਵੀ ਡੰਗਰ ਦਾ, ਨਜਾਇਜ਼ ਮੁੱਲ ਕਰਦੇ ਹੀ ਨਹੀਂ।
ਸਹੀ ਗੱਲ ਆ ਬਾਈ।
ਜਾਇਜ਼ ਮੁੱਲ ਹੋਊਗਾ ਆਪਣਾ।
ਕੱਚੀ ਦਾ ਮੁੱਲ ਬਾਈ ਕਹਿੰਦਾ ਉਹੋ ਜਿਹਾ ਦੇ ਦਾਂਗੇ, ਕੱਚੀ ਆ ਜਿਹੜੀ ਭਾਅ ਨਾ ਬਣ ਜੂਗੀ ਬਾਈ, ਜਿੱਦੇ ਵੈੜ।
ਸਾਨੂੰ ਭਾਅ ਨਾ ਮਿਲੀ ਜੀ, ਅਸੀਂ ਭਾਅ ਨਾ ਦੇ ਦਿਆਂਗੇ।
ਸਹੀ ਗੱਲ।
ਐ ਨਹੀਂ ਕੋਈ ਗੱਲ।
ਹਾਂਜੀ।
ਲੂਤ ਲੂਤ ਵਾਲੀ ਹੈ ਨਹੀਂ।
ਠੀਕ ਆ।
ਹੋ ਜਾ ਪੁੱਤ।
ਲੈ ਠੰਡੀ ਇੰਨੀ ਕਾ ਵਿਚਾਲੇ ਖੜੇ ਆ, ਜਿਵੇਂ ਮਰਜ਼ੀ ਬੈਠਾ ਰਹੇ, ਰੱਸਾ ਸਿੱਟਤਾ ਉੱਪਰ।
ਠੰਡੀ ਦਾ ਜੀ ਲਓ, ਜਿਵੇਂ ਮਰਜ਼ੀ ਬੈਠੇ ਲਓ।
ਕਿਆ ਬਾਤ ਆ, ਲੈ ਕਹਿੰਦੀ ਕੁਛ ਨਹੀਂ ਹੈ ਨਾ ਗਰਮ ਕਿਆ ਬਾਤ ਆ, ਸੁਭਾਅ ਬੜਾ ਨਰਮ ਆ।
ਬੈਠੇ। ਮੈਂ ਕਿਹਾ ਜਮਾ ਹੀ ਨਹੀਂ ਜੀ, ਸਵਾਲ ਹੀ ਨਹੀਂ ਪੈਦਾ ਬਾਹਲੇ ਠੰਡੇ ਸੁਭਾਅ ਦੀ ਹੈ ਜੀ। ਜਿਵੇਂ ਮਰਜ਼ੀ।
ਲੈ ਫੇਸ ਫੂਸ ਦੇਖੋ। ਤੇ ਕੀ ਮੁੱਲ ਆ ਫਿਰ ਇਹਦਾ?
ਇਹ ਡਾਕਟਰ ਸਾਹਿਬ ਅੱਜ 38,000 ਦੀ ਦੇ ਦਿਆਂਗੇ ਜੀ।
38,000?
ਹਾਂਜੀ।
ਮਾਨਤਾਨ ਹੋ ਜੂ?
ਬਾ ਮਾਨਤਾਨ ਕਰ ਦਿਆਂਗੇ ਜੀ।
ਠੀਕ ਆ ਬਾਈ, 38,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੁੱਲ ਜਮਾਂ ਜਾਇਜ਼ ਆ ਬਾਈ। ਤੇ ਬਸ ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਨੂੰ ਕਮਾਲ ਦਾ ਤਿਆਰ ਕਰਨਾ।
ਆ ਜਾ ਪੁੱਤ, ਆ ਜਾ ਓਏ। ਇਹਦਾ ਸਾਂਭਣ ਸਾਂਭਣ ਵਾਲੀ ਹੈ ਜੀ।
ਸਹੀ ਗੱਲ ਆ।
ਜਿਹੜੇ ਬੰਦੇ ਨੇ ਸਾਂਭ ਲਈ ਬੈੜ 47 48,000 ਦੀ ਵਿਕਣੀ ਹੈ।
ਠੀਕ ਆ ਬਾਈ।
ਚਲ ਆਪਾਂ ਨੂੰ ਆਪਣੀ ਜਗ੍ਹਾ ਹੀ ਤੰਗੀ ਕਰਕੇ ਆਪਣਾ ਤਾਂ ਚੱਲ ਪਸ਼ੂ ਵਿਕ ਜੇ ਹਨਾ।
ਸਹੀ ਗੱਲ ਆ ਬਾਈ।
ਸਾਂਭਣ ਨੂੰ ਤਾਂ ਕੀ ਹੁੰਦਾ ਹੈ, ਕੋਈ ਉਹੀ ਲੱਤ ਛਾੜੇ ਗੱਲ ਹੈ ਨਹੀਂ।
ਸਹੀ ਗੱਲ ਆ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ?
ਇਹ ਸੂਈ ਸਵਾਈ ਹੈ ਜੀ, ਇਹਨੂੰ ਅੱਜ ਛੇਵਾਂ ਦਿਨ ਆ ਜੀ ਸੂਈ ਨੂੰ।
ਛੇਵਾਂ ਦਿਨ ਆ ਸੂਈ।
ਹਾਂਜੀ, ਪਹਿਲਾ ਸੂਈ ਸੂਈ ਹੈ ਜੀ ਇਹ ਵੀ।
ਪਹਿਲਾ ਸੂਆ।
ਹਾਂਜੀ।
ਤੇ ਬੱਚਾ ਕੀ ਹੈ ਮਗਰ?
ਬੱਚੀ ਆ ਜੀ, ਆ ਖੜੀ ਹੈ ਜੀ।
ਠੀਕ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਦਿਖਾਉਣੇ ਆ ਬਈ। ਆ ਖੜੀ ਆ ਬੱਚੀ, ਬੱਚੀ ਚੰਗੀ ਆ ਨਾ?
ਬੱਚੀ ਚੰਗੀ ਹੈ ਜੀ।
ਬਰਡ ਵੀ ਖੈਰ ਚੰਗੀ ਆ। ਚਵਾਈ ਇਹਦੀ ਹੋਈ ਵੀ ਆ, ਹੈਂ?
ਹਾਂ, ਸੁਬਾਹ ਦੀ ਜਮਾ ਸਾਫ਼ ਕਰੀ ਹੋਈ ਹੈ ਜੀ ਇਹ।
ਠੀਕ ਆ।
ਆ ਛੱਡਿਆ ਛੁੱਡਿਆ ਨਹੀਂ ਜੀ ਆਪਾਂ, ਜਮਾ ਹੀ ਸਾਫ਼ ਕਰੀ ਹੋਈ। ਕੋਈ ਵੀ ਭੈਣ ਭਰਾ ਆਊਗਾ, ਆਪਦੀ ਦੋ ਡੰਗ ਚੋ ਕੇ ਲੈ ਜੇ, ਆਪਾਂ ਨੂੰ ਕੋਈ ਚੱਕਰ।
10:30 ਦਾ ਟਾਈਮ।
ਹਾਂ, ਜਮਾ ਸਾਫ਼ ਕਰੀ ਵੀ 6 ਵਜੇ ਦੀ ਸੁਬਾਹ ਦੀ।
6 ਵਜੇ ਦੀ।
ਹਾਂ, ਕੋਈ ਵੀ ਭੈਣ ਭਰਾ ਆਊਗਾ ਤਾਂ ਆਪਦੀ ਸਾਫ਼ ਆਪਣੀ ਕਰੀ ਵੀ ਹੈ ਤੇ ਆਪਦੀ ਦੋ ਡੰਗ ਚੋ ਕੇ ਲੈ ਜੇ।
ਠੀਕ ਆ।
ਉਹੀ ਜੀ ਕੋਈ ਗੱਲ ਨਹੀਂ, ਥਣ ਬਹੁਤ ਚੰਗਾ ਜੀ।
ਕੱਲਾ ਕੱਲਾ ਥਣ।
ਕੱਲਾ ਕੱਲਾ ਥਣ ਆ ਜੀ।
ਦੁੱਧ ਕਿੰਨਾ?
ਦੁੱਧ ਇਸ ਵਕਤ ਜੀ ਇਹਦੇ ਕੋਲੇ 9-10 ਕਿਲੋ ਖੁੱਲਾ ਹੈਗਾ ਜੀ ਦੁੱਧ।
ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਡਾਕਟਰ ਸਾਹਿਬ ਇਹ 46,000 ਦੀ ਦੇ ਦਿਆਂਗੇ ਜੀ ਬਸ।
46,000, ਮਾਨਤਾਨ ਹੋ ਜਾ?
ਹਾਂ, ਮਾਨਤਾਨ ਕਰ ਦਿਆਂਗੇ ਜੀ।
46,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਵੀ ਬਹੁਤ ਚੰਗੀ ਆ। ਬੱਚੀ ਆ ਬਈ ਇਹਦੀ, ਕੁਆਲਿਟੀ ਬੱਚੀ ਦੀ ਵੀ ਚੰਗੀ ਆ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਦੇ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।